ਮਾਨਯੋਗ ਐਸਐਸਪੀ ਸ਼੍ਰੀ ਸੰਦੀਪ ਕੁਮਾਰ ਮਲਿਕ ਜੀ, ਸਾਡੇ ਮਾਨਯੋਗ ਐਸਪੀ ਸਾਹਿਬ ਤੇ ਸਾਡੇ ਡੀਐਸਪੀ ਕੁਲਵਿੰਦਰ ਵਿਰਕ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਆਪਰੇਸ਼ਨ ਸੀਲ ਤਹਿਤ ਅਸੀਂ ਇੱਥੇ ਬੁੱਢਾਵਾੜਾ ਪਿੰਡ ਵਿਖੇ, ਜਿਹੜਾ ਸਾਡੇ ਇਹ ਹਿਮਾਚਲ ਦੇ ਨਾਲ ਬਾਰਡਰ ਲੱਗਦਾ ਹੈਗਾ, ਇੰਟਰਸਟੇਟ ਨਾਕੇ ਤੇ ਸਪੈਸ਼ਲ ਨਾਕਾਬੰਦੀ ਕੀਤੀ ਹੈਗੀ ਹੈ। ਇਸ ਸਪੈਸ਼ਲ ਨਾਕਾਬੰਦੀ ਦੌਰਾਨ ਅਸੀਂ ਜਿਹੜੇ ਸਾਡੇ ਸਪੈਸ਼ਲ ਕੋਈ ਸਸਪੈਕਟਡ ਵਹੀਕਲ ਨੇ ਜਾਂ ਕੋਈ ਸਸਪੈਕਟਡ ਗੱਡੀਆਂ ਹੈਗੀਆਂ, ਉਹਨਾਂ ਦੀ ਅਸੀਂ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਕਿ ਜੋ ਕੋਈ ਬਾਹਰੋਂ ਆਪਣੇ ਦੂਸਰੇ ਸਟੇਟ ਦੇ ਵਿੱਚੋਂ ਕੋਈ ਇੱਥੇ ਕੋਈ ਗਲਤ ਸਮਗਲਿੰਗ ਵਗੈਰਾ ਜਾਂ ਕੋਈ ਹੋਰ ਸ਼ਰਾਰਤੀ ਅਨਸਰ ਕੋਈ ਗਲਤ ਤਰੀਕੇ ਨਾਲ ਕੋਈ ਐਕਟੀਵਿਟੀ ਨਾ ਕਰ ਪਾਏ। ਉਸੇ ਤਹਿਤ ਇਹ ਜਿਹੜੇ ਅੱਜ ਅਸੀਂ ਨਾਕਾ ਲਾਇਆ ਹੋਇਆ ਹੈ। ਇਸ ਨਾਕੇ ਤਹਿਤ ਅਸੀਂ ਜਿਹੜੇ ਹੁੱਲੜਬਾਜ਼ ਹੈਗੇ ਨੇ, ਜਿਹੜੇ ਜਿਨ੍ਹਾਂ ਕੋਲੇ ਟੂ ਵੀਲਰ ਨੇ, ਜਿਨ੍ਹਾਂ ਨੰਬਰ ਪਲੇਟ ਨਹੀਂ ਹੈਗੀਆਂ ਐਗਜ਼ੈਕਟ, ਜਾਂ ਕੋਈ ਆਪਣੇ ਟ੍ਰਿਪਲ ਰਾਈਡਿੰਗ ਵਾਲੇ ਨੇ, ਕਿਸੇ ਕੋਲੇ ਪ੍ਰੋਪਰ ਕਿਸੇ ਵੱਡੇ ਸਾਇਲੈਂਸਰ ਵਗੈਰਾ ਲੱਗੇ ਹੋਏ ਨੇ ਬਾਈਕ ਵਗੈਰਾ ਤੇ, ਉਹਨਾਂ ਦੇ ਸਾਰਿਆਂ ਤੇ ਅਸੀਂ ਕਾਰਵਾਈ ਕਰ ਰਹੇ ਹੈਗੇ ਹਾਂ ਤੇ ਉਹਦੇ ਰਿਗਾਰਡਿੰਗ ਅਸੀਂ ਚਲਾਨ ਵੀ ਇਸ਼ੂ ਕਰ ਰਹੇ ਹੈਗੇ ਹਾਂ। ਇਹ ਸਾਡਾ ਜਿਹੜਾ ਅੱਜ ਦਾ ਜਿਹੜਾ ਨਾਕਾ ਹੈਗਾ ਆਪਰੇਸ਼ਨ ਸੀਲ ਤਹਿਤ, ਇਹਦਾ ਜਿਹੜਾ ਮਕਸਦ ਹੈਗਾ ਜਿਹੜੇ ਸ਼ਰਾਰਤੀ, ਜਿਹੜੇ ਬੈਡ ਐਲੀਮੈਂਟਸ ਨੇ, ਉਹਨਾਂ ਨੂੰ ਨੱਥ ਪਾਉਣੀ ਹੈਗੀ ਹੈ ਤੇ ਆਮ ਜਿਹੜੀ ਹੈਗੀ ਹੈ ਪਬਲਿਕ, ਉਹਨਾਂ ਦੇ ਲਈ ਜਿਹੜਾ ਹੈਗਾ ਕਿ ਸ਼ਾਂਤੀ ਆਪਣੇ ਏਰੀਆ 'ਚ ਬਣੀ ਰਹੇ, ਉਹ ਤਹਿਤ ਅੱਜ ਇਹ ਨਾਕੇਬੰਦੀ ਕੀਤੀ ਹੈ।